ਬਹੁਤ ਗਰੀਬੀ ਸੀ ਜੀ। ਚਾਰ ਵਜੇ ਉੱਠ ਕੇ ਜਾਈਦਾ ਸੀ, ਗੋਹਾ ਸਿੱਟੀਦਾ ਸੀ। ਵੀਹ ਸਾਲ ਹੋ ਗਿਆ ਕੰਮ ਕਰਦਿਆਂ ਨੂੰ। ਪੁੱਤ ਦੀ ਲੱਤ ਟੁੱਟੀ ਹੈ, ਰੀੜ੍ਹ ਦੀ ਹੱਡੀ ਟੁੱਟੀ ਹੈ। ਉਹ ਵੀ ਵਿਚਾਰਾ ਸੀਰ ਲੱਗਾ, ਉਹ ਵੀ ਕੰਮ ਕਰਦਾ ਜਿੰਨਾ ਜੋਗਾ ਹੈਗਾ। ਅਤੇ ਰੋਟੀ ਇੱਕ ਟਾਈਮ ਪੱਕਦੀ, ਇੱਕ ਟਾਈਮ ਨਹੀਂ ਪੱਕਦੀ। ਰਿਸ਼ਤੇਦਾਰ ਸਕੇ ਮੂੰਹ ਮੋੜ ਕੇ ਵੀ ਕੋਲੇ ਜਾਵਾਂਗੇ ਤਾਂ ਪੈਸੇ ਮੰਗੂਗਾ। ਪਿੰਡ ਵਾਲੇ ਆਂਦਾ ਵੀ ਕਿ ਆਪਾਂ ਨੂੰ ਕਿੱਥੋਂ ਡਾਲਰ ਦੇ ਦੂਗਾ, ਫਿਰ ਇਹ ਕੀ ਮੂੰਹ ਮੋੜਦਾ ਹੁੰਦਾ ਸੀ। ਅੱਜ ਜਦੋਂ ਦੇ ਮੈਨੂੰ ਪਤਾ ਲੱਗਾ ਵੀ ਲ- ਮੈਨੂੰ ਲਾਟਰੀ ਨਿਕਲੀ ਆ, ਉਦੋਂ ਤੋਂ ਅਸੀਂ ਭੁੱਖੇ ਹੀ ਰੱਜ ਗਏ।
ਬਹੁਤ ਜ਼ਿਆਦਾ ਜੀ, ਅਸੀਂ ਤਾਂ ਭੁੱਖੇ ਹੀ ਰੱਜ ਗਏ ਜੀ। ਮਾਲਕ ਨੇ ਖੁਸ਼ੀ ਦਿੱਤੀ ਹੈ, ਖੁਸ਼ੀ ਦਾ ਮਾਹੌਲ ਹੈ। ਬਹੁਤ ਗਰੀਬੀ ਦੇਖੀ ਹੈ, ਬਹੁਤ ਔਖੇ ਦਿਨ ਕੱਟੇ ਹੈ ਇੱਥੇ। ਚਲੋ ਉਹਨੇ ਵੀ ਬਹੁਤ ਕੰਮ ਕੀਤਾ, ਇਹਨੇ ਮੇਰੇ ਘਰ ਵਾਲੇ ਨੇ ਵੀ ਬਹੁਤ ਸੀਰ ਕੱਟੇ ਆ। ਬਹੁਤ ਔਖੇ ਬੱਚੇ ਪਾਲੇ ਅਤੇ ਬਹੁਤ ਹੀ ਔਖੇ ਵਿਆਹੇ ਅਸੀਂ। ਹੁਣ ਅੱਜ ਸਾਡੇ ਮਾਲਕ ਨੇ ਵੀ ਕਿਰਪਾ ਕਰਤੀ, ਸਤਿਗੁਰ ਨੇ ਮਿਹਰ ਕੀਤੀ ਹੈ।
D five channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਪੂਰੇ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਹਾਲਾਂਕਿ ਪੂਰੇ ਦੁਨੀਆ ਦੇ ਵਿੱਚ ਹੀ ਇਹ ਵਿਰਸਾ ਚੱਲ ਰਿਹਾ ਹੈ, ਜਿਹੜੀਆਂ ਲਾਟਰੀਆਂ ਲਗਾਤਾਰ ਜਿਹੜੀਆਂ ਪਾਈਆਂ ਜਾ ਰਹੀਆਂ ਨੇ ਤੇ ਲੋਕਾਂ ਨੂੰ ਬੈਨੀਫਿਟ ਮਿਲ ਰਿਹਾ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜ਼ਿਆਦਾ ਉਹਨਾਂ ਲੋਕਾਂ ਨੂੰ ਬੈਨੀਫਿਟ ਮਿਲ ਰਿਹਾ ਹੈ ਜਿਹੜੇ ਗਰੀਬ ਨੇ, ਆਪਦਾ ਘਰ ਚਲਾਉਣਾ ਵੀ ਉਹਨਾਂ ਨੂੰ ਔਖਾ ਹੁੰਦਾ ਹੈ। ਤਾਂ ਹੁਣ ਮੌਜੂਦਾ ਖੁਸ਼ੀ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ ਫਰੀਦਕੋਟ ਦੇ ਕਸਬਾ ਸਾਦਕ ਦੀ। ਤਾਂ ਸਾਦਕ ਦੇ ਵਿੱਚ ਇੱਕ ਗਰੀਬ ਪਰਿਵਾਰ ਨੂੰ ਜਿਹੜੀ ਡੇਢ ਕਰੋੜ ਦੀ ਲਾਟਰੀ ਮਿਲੀ ਹੈ, ਕਾਫੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਕੱਲ੍ਹ ਦੀ ਗੱਲ ਕਰੀਏ ਤਾਂ Chandigarh ਦੇ ਵਿੱਚ ਇਹ ਪਰਿਵਾਰ ਪਹੁੰਚਿਆ ਸੀਗਾ ਉਸ ਲਾਟਰੀ ਹੈੱਡ ਤੇ, ਤੇ ਅੱਜ ਫਰੀਦਕੋਟ ਦੇ ਸਾਦਕ ਦੇ ਵਿੱਚ ਪਹੁੰਚ ਗਿਆ। ਸਾਦਕ ਦੇ ਵਿੱਚ ਉਸ ਵਿਅਕਤੀ ਦੇ ਘਰ ਦੇ ਵਿੱਚ ਪਹੁੰਚਿਆ, ਉਸ ਨੂੰ ਵਧਾਈ ਦੇਣ ਪਹੁੰਚਿਆ ਜਿਸ ਦੇ ਰਾਹੀਂ ਇਹਨਾਂ ਨੇ ਲਾਟਰੀ ਪਾਈ ਸੀ। ਆ ਦੇਖ ਸਕਦੇ ਹੋ, ਮੂੰਹ ਮਿੱਠਾ ਕਰਾ ਰਿਹਾ ਇਹ ਰਾਜੂ ਹੈ। ਇਸ ਰਾਜੂ ਰਾਹੀਂ ਜਿਹੜੀ ਇਹ ਲਾਟਰੀ ਇਹਨਾਂ ਨੂੰ ਮਿਲੀ ਸੀਗੀ ਤਾਂ ਉਹ ਲਾਟਰੀ ਦਾ ਇਹਨਾਂ ਨੂੰ ਬੈਨੀਫਿਟ ਮਿਲਿਆ। ਡੇਢ ਕਰੋੜ ਦੀ ਜਿਹੜੀ ਲਾਟਰੀ ਹੈ ਇਹਨਾਂ ਨੂੰ ਮਿਲੀ ਹੈ। ਤਾਂ ਇਹ ਬਿਲਕੁਲ ਗਰੀਬ ਪਰਿਵਾਰ ਕਿਹਾ ਜਾ ਰਿਹਾ ਹੈ ਸਾਦਕ ਏਰੀਏ ਦਾ। ਸਾਰੀ ਜਾਣਕਾਰੀ ਲਵਾਂਗੇ ਇਹਨਾਂ ਤੋਂ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ, ਘਰ ਦੇ ਕਿਸ ਤਰੀਕੇ ਦੇ ਹਾਲਾਤ ਸੀਗੇ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਪਰਮਾਤਮਾ ਨੇ ਕਿਰਪਾ ਕੀਤੀ।
ਤੁਹਾਨੂੰ ਮਾਰ ਬਹੁਤ ਗਰੀਬੀ ਸੀ ਜੀ। ਚਾਰ ਵਜੇ ਉੱਠ ਕੇ ਜਾਈਦਾ ਸੀ, ਗੋਹਾ ਸਿੱਟੀਦਾ ਸੀ, ਫਿਰ ਰਾਸ਼ਨ ਮਿਲਦਾ ਹੁੰਦਾ ਸੀ ਸਾਨੂੰ। ਵੀਹ ਸਾਲ ਹੋ ਗਿਆ ਕੰਮ ਕਰਦਿਆਂ ਨੂੰ। ਪੁੱਤ ਦੀ ਲੱਤ ਟੁੱਟੀ ਹੈ, ਰੀੜ੍ਹ ਦੀ ਹੱਡੀ ਟੁੱਟੀ ਹੈ। ਉਹ ਵੀ ਵਿਚਾਰਾ ਸੀਰ ਲੱਗਾ, ਉਹ ਵੀ ਕੰਮ ਕਰਦਾ ਜਿੰਨਾ ਜੋਗਾ ਹੈਗਾ। ਅਤੇ ਰੋਟੀ ਇੱਕ ਟਾਈਮ ਪੱਕਦੀ, ਇੱਕ ਟਾਈਮ ਨਹੀਂ ਪੱਕਦੀ।
ਪਿੰਡ ਕਿਹੜਾ ਤੁਹਾਡਾ, ਨਾਂ ਕੀ ਤੁਹਾਡਾ?
ਪਿੰਡ ਸੈਦੇ ਕੀ, ਮੇਰਾ ਰਾਮ ਸਿੰਘ ਨਾਂ ਹੈ।
ਇੱਥੇ ਕਿ ਪਿੰਡ ਹੈ?
ਹਾਂਜੀ, ਠੀਕ ਹੈ। ਬਹੁਤ ਦਿਨ ਦਿਨ ਮਾਲਕ ਨੇ ਇੰਨੇ ਦੁਖੀ ਕੱਟੇ ਵੀ ਰਿਸ਼ਤੇਦਾਰ ਸਕੇ ਮੂੰਹ ਮੋੜ ਕੇ ਵੀ ਕੋਲੇ ਜਾਵਾਂਗੇ ਤਾਂ ਪੈਸੇ ਮੰਗੂਗਾ।
ਮਾੜਾ ਸਮਝਦੇ ਸੀ ਹਰੇਕ ਬੰਦਾ ਹੀ। ਪਿੰਡ ਵਾਲੇ ਆਂਦਾ ਵੀ ਕਿ ਆਪਾਂ ਨੂੰ ਕਿੱਥੋਂ ਡਾਲਰ ਦੇ ਦੂਗਾ, ਫਿਰ ਹਰੇਕ ਹੀ ਮੂੰਹ ਮੋੜਦਾ ਹੁੰਦਾ ਸੀ, ਠੀਕ ਨਾ। ਅੱਜ ਜਦੋਂ ਦੇ ਮੈਨੂੰ ਪਤਾ ਲੱਗਾ ਵੀ ਲ- ਮੈਨੂੰ ਲਾਟਰੀ ਨਿਕਲੀ ਆ, ਉਦੋਂ ਤੋਂ ਅਸੀਂ ਭੁੱਖੇ ਹੀ ਰੱਜ ਗਏ।
ਪਹਿਲਾਂ ਵੀ ਕਿਤੇ ਲਾਟਰੀ ਪਾਈ ਹੈ?
ਪਹਿਲਾਂ ਬਹੁਤ ਚਿਰ ਹੋ ਗਿਆ ਜੀ, ਦੋ ਸਾਲ ਹੀ ਹੋ ਗਿਆ। ਘਰੋਂ ਆਈਦਾ ਸੀ ਸੌਦਾ ਲੈਣ ਨੂੰ ਪੰਜ ਸੌ ਦਾ, ਦੋ ਸੌ ਦੀ ਲਾਟਰੀ ਜਾਂ ਪੰਜਾਹ ਦੀ ਲਾਟਰੀ ਚੋਰੀ ਪਾ ਜਾਂਦਾ ਹੁੰਦਾ ਸੀ, ਸੌਦਾ ਘੱਟ ਲੈ ਜਾਈਦਾ ਸੀ। ਘਰੇ ਆਖਣਾ ਵੀ ਸੌਦਾ ਇੰਨਾ ਹੀ ਆਇਆ, ਘਰੇ ਆਖਣਾ ਵੀ ਇੰਨਾ ਹੀ ਸੌਦਾ ਆਇਆ ਪੰਜ ਸੌ ਦਾ।
ਅੱਛਾ, ਘਰੇ ਆ ਕੇ ਦੱਸਦੇ ਨਹੀਂ ਸੀ ਮੈਂ ਲਾਟਰੀ ਪਾ ਕੇ ਆਇਆ?
ਚੋਰੀ ਕਰਦੇ ਸੀ, ਚੋਰੀ ਪਾਉਂਦਾ ਰਿਹਾ ਮੈਂ ਵੀ। ਮੈਂ ਵੀ ਜੀ ਦੱਸਿਆ ਤਾਂ ਮੈਨੂੰ ਘਰੇ ਲੜਨਗੇ। ਉੱਦਣ ਫਿਰ ਮੈਂ ਨਹੀਂ ਪਾਉਂਦਾ ਸੀ, ਮੈਂ ਪੰਜਾਹ ਦੀ ਪਾ ਦਿੰਦੇ ਆ। ਫਿਰ ਰਾਜੂ ਆਂਦਾ ਮੈਨੂੰ, ਆਂਦਾ ਨਹੀਂ ਤੂੰ ਆਹ ਪਾ ਲਾਟਰੀ। ਮੈਂ ਕਿਹਾ ਮੈਨੂੰ ਲੜਨਗੇ, ਆਂਦਾ ਤੂੰ ਦੱਸੀ ਨਾ ਘਰੇ ਜਾ ਕੇ। ਫਿਰ
ਕਈ ਲੋਕ ਤਾਂ ਲਾਟਰੀਆਂ ਪਾਉਂਦੇ ਨਹੀਂ, ਉਹ ਕਹਿੰਦੇ ਵੀ ਲਾਟਰੀਆਂ ਦਾ ਬੈਨੀਫਿਟ ਹੀ ਨਹੀਂ ਮਿਲਣਾਗਾ। ਤੁਹਾਡੇ ਮਨ ਦੇ ਵਿੱਚ ਇਹ ਕਿਵੇਂ ਸੋਚ ਚੱਲ ਰਹੀ ਸੀ ਵੀ ਮੈਂ ਲਾਟਰੀ ਪਾਉਣੀ ਪਾਉਣੀ?
ਮੇਰੇ ਮਨ 'ਚ ਇਹ ਚੱਲ ਰਹੀ ਸੀ ਵੀ ਜਾਂ ਤਾਂ ਲਾਟਰੀ ਮਾਰ ਦੂ ਜਾਂ ਬਚਾ ਦੂਗੀ, ਇਹ ਮਨ ਚੱਲ ਰਹੀ। ਦਿਨ ਰਾਤ ਮੇਰੇ ਦਿਲ 'ਚ ਉਹੀ ਹੁੰਦੀ ਹੁੰਦੀ ਸੀ ਵੀ ਜਦੋਂ ਮੈਂ ਜਾਵਾਂਗਾ ਲਾਟਰੀ ਪਾਵਾਂਗਾ।
ਲਾਟਰੀ ਨੇ ਬਚਾ ਲਿਆ ਫਿਰ।
ਲਾਟਰੀ ਨੇ ਮੈਨੂੰ ਅੱਜ ਸਰਦਾਰ ਬਣਾਤਾ। ਜਿਹੜੀਆਂ ਖੇਤਾਂ 'ਚ ਮੈਂ ਧੱਕੇ ਖਾਧੇ ਸੀ, ਉਹ ਖੇਤ ਨੂੰ ਹੋਣਾ ਨਾ ਵੀ ਮੈਂ ਲਵਾਂ ਤਾਂ।
ਕਿੰਨੇ ਬੱਚੇ ਆ ਤੁਹਾਡੇ ਔਰ ਕਿੰਨੇ ਕੁ ਦਿਨ ਤੁਸੀਂ ਗਰੀਬੀ ਨਾਲ ਕੱਟੇ ਆ?
ਗਰੀਬੀ ਜਾ ਕੇ ਘਰ ਦਾ ਹਾਲ ਹੀ ਵੇਖੋ ਕੀ ਹਾਲ ਬਣਿਆ ਪਿਆ ਮੇਰੇ ਦਾ ਜੀ। ਪੱਲੀ ਥੱਲੇ ਰੋਟੀ ਬਣਾ ਰਹੇ ਹਾਂ ਜੀ, ਪੱਲਰ ਥੱਲੇ ਰੋਟੀ ਬਣਾ ਰਹੇ ਹਾਂ, ਠੀਕ ਨਾ।
ਅੱਛਾ,
ਇੰਨਾ ਹਾਲ ਮੰਦਾ ਚੱਲ ਰਿਹਾ।
ਦੁੱਖ ਦੀ ਘੜੀ ਵੀ ਆਈ ਹੈ ਬੱਚਿਆਂ ਤੇ ਕਿਤੇ?
ਬਹੁਤ ਜ਼ਿਆਦਾ ਖੁਸ਼ੀ ਦੇ ਹੰਝੂ ਆਉਣੇ ਆਉਣੇ ਨਾ, ਦੁੱਖ ਦੇ ਹੰਝੂ ਆਈ ਜਾਂਦੇ ਸਾਨੂੰ। ਪੁਰਾਣੀਆਂ ਗੱਲਾਂ ਯਾਦ ਕਰਦੇ ਨਾ ਤੇ ਆਨੇ ਆ ਵੀ ਮਾਲਕ ਨੇ ਪਤਾ ਨਹੀਂ ਕਿਵੇਂ ਮਿਹਰ ਕੀਤੀ ਆਪਣੇ ਤੇ। ਜਿਹੜੇ ਹੁਣ ਰਿਸ਼ਤੇਦਾਰ ਕਿਹੜੇ ਭੈਣ ਭਰਾ ਸੀ ਮੂੰਹ ਮੋੜ ਕੇ, ਅੱਜ ਰਿਸ਼ਤੇਦਾਰੀ ਕੱਢਣ ਲੱਗ ਗਏ ਮੇਰੇ ਨਾਲ। ਹਰੇਕ ਵਧਾਈਆਂ ਦਿੰਦਾ ਆ ਕੇ ਘਰੇ।
ਹੁਣ ਫੋਨ ਆਈ ਜਾਂਦੇ ਫਿਰ?
ਫੋਨ ਆਈ ਜਾਂਦੇ ਆ, ਕੋਈ ਮਾਸੜ, ਕੋਈ ਤਾਇਆ, ਕੋਈ ਮਾਮਾ, ਸਾਰੇ ਕਰੀ ਜਾਂਦੇ ਆ।
ਕੋਈ ਆਪਦੇ ਬੈਨੀਫਿਟ ਵਾਸਤੇ ਕੋਈ ਧਮਕੀਆਂ ਦਾ ਫੋਨ ਤਾਂ ਨਹੀਂ ਦੇ ਰਿਹਾ ਕੋਈ ਹੋਰ ਕਿਸੇ ਪਾਸੋਂ ਆਈ?
ਇਹ ਤਾਂ ਨਹੀਂ ਆਇਆ ਜੀ, ਗਾਂਹ ਰੱਬ ਰਾਖਾ, ਠੀਕ ਹੈ। ਇਹ ਤਾਂ ਨਹੀਂ ਆਇਆ ਤੇ ਗਾਂਹ ਆਊਗਾ ਤਾਂ ਮਾਲਕ ਦੀ ਘੜੀ।
ਲਾਟਰੀ ਹੈੱਡ ਵਾਲਿਆਂ ਨੇ ਤਾਂ ਕਹਿਤਾ ਤੁਹਾਨੂੰ ਵੀ ਡਰਨ ਦੀ ਲੋੜ ਨਹੀਂ।
ਨਹੀਂ ਨਹੀਂ, ਉਹਨਾਂ ਨੇ ਕਹਿ ਤਾ ਜੀ, Chandigarh ਕਹਿ ਤਾ ਵੀ ਕੋਈ ਤੁਹਾਨੂੰ ਲੜਨ ਡਰਨ ਦੀ ਲੋੜ ਨਹੀਂ, ਕੋਈ ਡਰ ਕੇ ਨਹੀਂ ਰਹਿਣਾ ਕਿਸੇ ਨਾਲ ਵੀ ਤੁਸੀਂ ਕਿਹੜੀ ਚੋਰੀ ਕੀਤੀ ਹੈ, ਠੱਗੀ ਮਾਰੀ ਹੈ, ਮਾਲਕ ਨੇ ਦਿੱਤੀ ਹੈ ਲਾਟਰੀ, ਤੁਹਾਨੂੰ ਲੱਗੀ ਹੈ, ਠੀਕ ਨਾ।
ਹੁਣ ਇਹਦਾ ਸਭ ਤੋਂ ਪਹਿਲਾਂ ਬੈਨੀਫਿਟ ਕੀ ਲਓਗੇ ਤੁਸੀਂ ਡੇਢ ਕਰੋੜ?
ਡੇਢ ਕਰੋੜ ਦਾ ਸਭ ਤੋਂ ਪਹਿਲਾਂ ਇਹੋ ਹੀ ਹੈ ਵੀ ਅਸੀਂ ਤਾਂ ਜਾਇਦਾਦ ਲੈਣ ਕਰਦੇ ਹਾਂ, ਥੋੜ੍ਹੀ ਬਣੇ ਜ਼ਿਆਦਾ ਬਣੇ, ਜਾਇਦਾਦ ਲੈਣੀ ਹੈ। ਵੀ ਗਾਂਹ ਮੇਰਾ ਪੁੱਤ ਵੀ ਆਪਦੀ ਸਾਰੀ ਉਮਰ ਵਾਸਤੇ ਜ਼ਿੰਦਗੀ 'ਚ ਯਾਦ ਰੱਖੂਗਾ, ਮੇਰੇ ਪਿਓ ਨੂੰ ਲਾਟਰੀ ਲੱਗੀ, ਮੈਨੂੰ ਆਹ ਲੈ ਗਿਆ, ਵੀ ਦੇ ਗਿਆ ਲੈ ਕੇ।
ਜਿਹੜਾ ਅੱਗੇ ਪਹਿਲਾਂ ਜਿਹੜੀ ਜ਼ਮੀਨ ਤੇ ਤੁਸੀਂ ਲੇਬਰ ਦਾ ਕੰਮ ਕਰਦੇ ਸੀ, ਹੁਣ ਉਹਦੇ ਮਾਲਕ ਬਣ ਜਾਓਗੇ।
ਹਾਂ, ਮਾਲਕ ਬਣਨੇ ਚਾਹੁੰਦੇ ਹਾਂ। ਇਹੋ ਦਿਲ 'ਚ ਬੰਦਾ ਉੱਦਾਂ ਦੀ ਰੱਖ ਲਈ ਮੈਂ, ਪਹਿਲਾਂ ਦੀ ਹੈਗੀ ਜੀ ਵੀ ਮੈਂ ਲਾਟਰੀ ਲੱਗੇ ਕੋਈ ਤਗੜੀ ਤਾਂ ਮੈਂ ਆਪਦਾ ਜਗਾੜਾ ਚੰਗਾ ਤੋਰਨਾ।
ਹੂੰ ਪਰ ਮੈਂ ਸੋਲਾਂ ਭਾਦੋ ਨੂੰ ਸਾਡੇ ਮੇਲਾ ਹੁੰਦਾ ਅਤੇ ਪੂੜੀਆਂ ਦਾ ਲੰਗਰ ਲਾਏ ਰਲ ਕੇ ਮੇਰੇ ਪੁੱਤ ਨੇ। ਉਦੋਂ ਉੱਥੇ ਕਹਿ ਕੇ ਉਹ ਆਇਆ ਸੀ ਵੀ ਮੈਂ ਸੌਖਾ ਹੋ ਜਾਵਾਂ, ਵੀ ਸਮੇਂ ਨੂੰ ਮੈਂ ਇਕੱਲਾ ਪੂੜੀਆਂ ਦਾ ਲੰਗਰ ਲਾਵਾਂਗਾ। ਅਤੇ ਉਹ ਪੂੜੀਆਂ ਦਾ ਲੰਗਰ ਅਸੀਂ ਸੋਲਾਂ ਭਾਦੋਂ ਵਾਲੇ ਮੇਲੇ ਵਿੱਚ ਇਕੱਲਾ ਇਕੱਲਿਆਂ ਨਾਲ ਕਰਨਾ, ਇਕੱਲੇ ਲਾਵਾਂਗੇ।
ਇਕੱਲੇ ਲਾਉਂਗੇ? ਹੁਣ ਕਿੰਨੀ ਗੱਲਬਾਤ ਕੀ ਹੋਈ ਹੈ, ਕਿੰਨੇ ਪੈਸੇ ਤੁਹਾਡੇ ਖਾਤੇ 'ਚ ਆਉਣਗੇ ਔਰ ਕਦੋਂ ਆਉਣਗੇ?
ਉਹ ਪੰਜਾਂ ਮਹੀਨਿਆਂ ਨੂੰ ਪੈਸੇ ਆਉਣੇ ਜੀ ਅਤੇ ਇੱਕ ਕਰੋੜ ਅਤੇ ਪੰਜ ਲੱਖ ਰੁਪਈਆ ਆਉਣਾ।
ਬਹੁਤ ਬਹੁਤ ਧੰਨਵਾਦ ਤੁਹਾਨੂੰ ਵੀ, ਬਹੁਤ ਬਹੁਤ ਮੁਬਾਰਕਾਂ ਜੀ। ਕੀ ਕਹਿਣਾ ਚਾਹੋ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਜੀ, ਅਸੀਂ ਤਾਂ ਭੁੱਖੇ ਹੀ ਰੱਜ ਗਏ ਜੀ। ਮਾਲਕ ਨੇ ਖੁਸ਼ੀ ਦਿੱਤੀ ਹੈ, ਖੁਸ਼ੀ ਦਾ ਮਾਹੌਲ ਆ। ਬਹੁਤ ਗਰੀਬੀ ਦੇਖੀ ਹੈ, ਬਹੁਤ ਔਖੇ ਦਿਨ ਕੱਟੇ ਹੈ ਜੀ ਅਸੀਂ। ਹੁਣ ਤਾਂ ਕਹਿੰਦੇ ਵੀ ਚੱਲ ਕੋਈ ਆਪਦੀ ਰੋਟੀ ਬਣਾ ਜਾਈਏ ਪੁੱਤ ਦੀ। ਚਲੋ ਉਹਦਾ ਹੀ ਬਹੁਤ ਕੰਮ ਕੀਤਾ ਇਹਨੇ, ਮੇਰੇ ਘਰ ਵਾਲੇ ਨੇ ਵੀ ਬਹੁਤ ਸੀਰ ਕੱਟੇ ਆ। ਬਹੁਤ ਔਖੇ ਬੱਚੇ ਪਾਲੇ ਅਤੇ ਬਹੁਤ ਹੀ ਔਖੇ ਵਿਆਹੇ ਅਸੀਂ। ਹੁਣ ਅੱਜ ਸਾਡੇ ਮਾਲਕ ਨੇ ਵੀ ਕਿਰਪਾ ਕਰਤੀ, ਸਤਿਗੁਰ ਨੇ ਮਿਹਰ ਕੀਤੀ ਹੈ। ਹੁਣ ਬਸ ਕਹਿੰਦੇ ਵੀ ਚੱਲ ਜ਼ਮੀਨ ਕੁਛ ਬਣਾ ਦਈਏ ਪੁੱਤ ਨੂੰ, ਵੀ ਗਾਂਹ ਚੱਲ ਸੌਖਾ ਰਹੂਗਾ, ਵੀ ਇਹਦੀ ਜ਼ਿੰਦਗੀ ਸੌਖੀ ਲੰਘ ਜੂਗੀ। ਵੀ ਇਹ ਤਾਂ
ਜਿਵੇਂ ਜਿਵੇਂ ਹੁਣ ਤੁਸੀਂ ਮੁੱਢ ਤੋਂ ਗਰੀਬੀ ਭੋਗ ਰਹੇ ਹੋ ਤੁਸੀਂ, ਹੁਣ ਕਿੰਨਾ ਕੁ ਮਹਿਸੂਸ ਹੁੰਦਾ ਹੈ ਕਿਤੇ ਨਾ ਕਿਤੇ ਪ੍ਰਮਾਤਮਾ ਨੇ ਜਿਵੇਂ ਸੁਣੀ ਤੁਹਾਡੀ?
ਹਾਂ, ਕਿਤੇ ਨਾ ਕਿਤੇ ਵੀ ਸੁਣ, ਉਹ ਕਹਿੰਦੇ ਵੀ ਬਾਰਾਂ ਸਾਲ ਤੋਂ ਤਾਂ ਮਾਲਕ ਖੇ ਰੂੜੀ ਦੀ ਵੀ ਸੁਣ ਲੈਂਦਾ, ਉੱਦਾਂ ਮਾਲਕ ਨੇ ਸਾਡੀ ਸੁਣੀ ਜੀ ਅੱਜ।
ਆਉਂਦਾ ਹੀ ਆ,
ਜਦੋਂ ਬਾਈ ਇਹ ਲਾਟਰੀ ਪਾਉਣ ਜਾਂਦੇ ਸੀ, ਤੁਹਾਨੂੰ ਤਾਂ ਲੱਗਦਾ ਸੀ ਦੁੱਖ ਵੀ ਕਿਉਂ ਐਵੇਂ ਪੈਸੇ ਖਰਾਬ ਕਰੀ ਜਾਂਦੇ।
ਹਾਂ, ਕਹਿੰਦੇ ਸੀ ਜੀ ਵੀ ਕਿਵੇਂ ਵੀ ਆਪਾਂ ਮਸਾਂ ਤਾਂ ਆਪਾਂ ਆਪਦਾ ਟਾਈਮ ਪਾਸ ਕਰਦੇ ਹਾਂ, ਵੀ ਤੁਸੀਂ ਪੈਸੇ ਖਰਾਬ ਕਰਦੇ ਆ। ਹੁੰਦਾ ਹੀ ਹੈ ਜੀ ਕਰਦੇ ਜੀਆਂ ਨੂੰ ਤਾਂ, ਪਰ ਇਹ ਵੀ ਪਾ ਹੀ ਆਉਂਦੇ ਸੀਗੇ ਜਦੋਂ ਜਾਂਦੇ ਸੀਗੇ।
ਆਹ ਜਦੋਂ ਲਾਟਰੀ ਇਹ ਪਾ ਕੇ ਗਏ ਹੈ, ਇਹ ਤੁਹਾਨੂੰ ਦੱਸਿਆ ਹੀ ਇਹਨਾਂ ਨੇ ਮੈਂ ਲਾ ਕੇ ਆਇਆ ਲਾਟਰੀ?
ਨਹੀਂ ਜੀ, ਸਾਨੂੰ ਨਹੀਂ ਦੱਸਿਆ ਜੀ, ਸਾਨੂੰ ਤਾਂ ਉੱਦਾਂ ਹੀ ਪਤਾ ਲੱਗਿਆ, ਇਹ ਰਾਜੂ ਦੱਸ ਕੇ ਆਇਆ ਸਾਡੇ ਘਰੇ ਜਾ ਕੇ।
ਅੱਛਾ, ਫਿਰ ਤੁਸੀਂ ਕਿੰਨੀ ਖੁਸ਼ੀ ਹੋਈ ਜਦੋਂ ਇਹਨੇ ਦੱਸਿਆ?
ਹਾਂ, ਹੋਣੀ ਹੈ ਜੀ ਖੁਸ਼ੀ ਤਾਂ। ਪਹਿਲਾਂ ਤਾਂ ਸਾਨੂੰ ਡਰ ਲੱਗਿਆ ਵੀ ਕੋਈ ਪੈਸੇ ਲੈਣ ਵਾਲਾ ਆ ਗਿਆ, ਮਗਰੋਂ ਇਹਨਾਂ ਥੋੜ੍ਹੇ ਥੋੜ੍ਹੇ ਕਰਕੇ ਸਾਨੂੰ ਦੱਸਿਆ।
ਅੱਛਾ,
ਫਿਰ ਆਖਿਆ ਵੀ ਚਲੋ ਠੀਕ ਹੈ, ਵੀ ਮਾਲਕ ਦੀ ਚਲੋ ਕਿਰਪਾ ਹੋਈ, ਸ਼ੁਕਰਾਨਾ ਕੀਤਾ ਇਹਦਾ ਰਾਜੂ ਦਾ ਵੀ ਜੀ। ਬਹੁਤ ਜ਼ਿਆਦਾ ਮਾਲਕ ਨੇ ਸੁਣੀ, ਹਰੇਕ ਦੀ ਸੁਣੀ ਪਰਮਾਤਮਾ, ਹਰੇਕ ਦੀ ਗਰੀਬੀ ਕੱਟੀ। ਜਿੱਦਾਂ ਕੋਈ ਪਾਊਗਾ ਤਾਂ ਚੱਲ ਆਊਗੀ, ਹਰੇਕ ਨੂੰ ਆਵੇ ਆਸ।
ਆਸ ਰੱਖਣੀ ਪੜੂਗੀ।
ਇਹ ਇਹ ਵੀ ਪਤਾ ਲੱਗਿਆ ਵੀ ਦੋ ਤਿੰਨ ਦਿਨ ਤਾਂ ਲਾਟਰੀ ਵਾਲੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਜਿਹਦੀ ਲਾਟਰੀ ਨਿਕਲੀ ਹੈ ਕੌਣ ਹੈ, ਕਿੱਥੇ ਹੈ। ਤੁਹਾਡਾ ਗੱਲ ਨਹੀਂ ਹੋਈ?
ਨਹੀਂ ਨਹੀਂ ਨਹੀਂ, ਗੱਲ ਨਹੀਂ ਹੋਈ ਸਾਡੇ ਨਾਲ। ਨਹੀਂ ਨਹੀਂ, ਇਹਨਾਂ ਨਾਲ ਗੱਲ ਹੋ ਗਈ ਜੀ। ਇਹ ਆ ਤੇ ਸਾਨੂੰ ਤਾਂ ਪਤਾ ਹੀ ਨਹੀਂ ਵੀ ਲਾਟਰੀ ਪਾਈ ਕਿ ਨਹੀਂ ਪਾਈ। ਇਨ ਇਹਨਾਂ ਨਾਲ ਗੱਲ ਹੋ ਗਈ, ਮੇਰੇ ਨਾਲ ਗੱਲ ਨਹੀਂ ਹੋਈ। ਇਹਨਾਂ ਨੂੰ ਪਤਾ ਨਹੀਂ ਵੀ ਲਾਟਰੀ ਇਹਨੇ ਪਾਈ ਕਿ ਨਹੀਂ ਪਾਈ। ਫੇਰ ਮੈਨੂੰ ਫੋਨ ਲਾਇਆ, ਫੇਰ ਮੈਂ ਮੈਂ ਕਿਹਾ ਵੀ ਮੈਂ ਤਾਂ ਨਹੀਂ ਪਾਈ, ਮੈਂ ਵੀ ਲੜਨਗੇ ਮੈਨੂੰ। ਫਿਰ ਮੈਂ ਘਰੇ ਆਇਆ, ਮੈਨੂੰ ਆਂਹਦਾ ਵੀ ਆਹ ਗੱਲ ਹੋ ਗਈ, ਸੱਚੀ ਗੱਲ। ਮੈਂ ਕਿਹਾ ਹੈਗੀ ਪਰਚੀ ਮੇਰੇ ਕੋਲ।
ਮੈਂ ਹੈਗੀ ਪਰਚੀ।
ਜਿੰਨੀਆਂ ਲਾਟਰੀਆਂ ਪਾਈਆਂ ਇੱਥੇ ਸਾਦਿਕ ਹੀ ਪਾਈਆਂ?
ਸਾਧ ਕਹਿੰਦੇ ਰਾਜੂ ਕੋਲੇ ਪਾਉਂਦੇ ਰਹੇ ਜੀ, ਰਾਜੂ ਕੋਲੇ ਜਾਈਦਾ, ਰਾਜੂ ਨੂੰ ਪਾ ਕੇ ਆਏ। ਫਿਰ ਇਹਨੂੰ ਕਈ ਦਾ ਮੈਂ ਫੋਨ ਨੰਬਰ ਨਹੀਂ ਲਿਖਾ ਕੇ ਆਉਂਦਾ, ਉਹਦੇ ਮੈਂ ਫੋਨ ਨੰਬਰ ਹੀ ਲਿਖਾ ਆਇਆ ਪਹਿਲਾਂ ਮੈਂ ਊਂ ਹੀ ਆ ਜਾਂਦਾ।
ਹੁਣ ਹੋਰ ਵੀ ਜਿਹੜੇ ਗਰੀਬ ਲੋਕ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ?
ਮੈਂ ਸੇ ਇਹੋ ਹੀ ਚਾਹੁੰਦਾ ਵੀ ਖੇਚਲ ਕਰੋ, ਪਾਓ, ਨਿੱਕੀ ਪਾ ਲਓ ਨਾ ਵੱਡੀ ਪਾਓ, ਵੀ ਆਪਦਾ ਆਸ ਦੀ ਰੱਖੋ, ਜਦੋਂ ਪਾਓ ਉਦੋਂ ਪਾ ਕੇ ਆਓ, ਲਾਟਰੀ ਪਾਓ ਜ਼ਰੂਰ। ਕਦੇ ਕਦੇ ਇਹ ਨਹੀਂ ਵੀ ਅੱਜ ਆਪਾਂ ਪਹਿਲੇ ਦੇ ਨਾਮ 'ਤੇ ਮਿਲ ਜੂਗੀ, ਵੀ ਕਦੇ ਕਦੇ ਸੁਣੂਗਾ ਮਾਲਕ।
ਇਹ ਜੀ
ਹੁਣ ਹੁਣ ਘਰੇ ਲਾਟਰੀ ਤੋਂ ਬਾਅਦ ਪਹਿਲੀ ਵਾਰ ਜਾਓਗੇ, ਹੁਣ ਘਰੇ ਜਾਓਗੇ ਇਹ ਤੋਂ ਬਾਅਦ? ਪਹਿਲਾਂ ਰਾਜੂ ਕੋਲੇ ਆਏ, ਹੁਣ ਸਿੱਧਾ ਘਰੇ ਜਾਓਗੇ ਫਿਰ?
ਨਹੀਂ, ਰਾਤ ਨੂੰ ਅਸੀਂ ਜੀ ਆਏ ਹਾਂ Chandigarh ਓਂ ਦੋ ਵਜੇ ਘਰੇ ਜਮ੍ਹਾਂ ਕਰਾ ਕੇ।
ਅੱਛਾ, ਪਹਿਲਾਂ ਘਰੇ ਜਾਓਗੇ।
ਹਾਂ, ਰਾਤ ਨੂੰ ਦੋ ਵਜੇ ਘਰੇ ਗਏ ਅਤੇ ਸੁਬਾਹ ਉੱਠ ਕੇ ਛੇ ਵਜੇ ਮੈਂ ਫੋਨ ਲਾਇਆ ਰਾਜੂ ਨੂੰ, ਮੈਂ ਤੇਰਾ ਮੂੰਹ ਮਿੱਠਾ ਕਰਾਉਣ ਆਉਣਾ ਪਿਆ, ਵੀ ਤੂੰ ਜਾਵੀਂ ਨਾ, ਮੈਂ ਤੇਰੇ ਘਰੇ ਆਉਣੇ ਪਏ ਪਰਿਵਾਰ 'ਚ। ਅਤੇ ਫਿਰ ਰਾਜੂ ਦੇ ਘਰੇ ਆਏ ਹਾਂ ਜੀ।
ਤਾਂ ਇੱਧਰ ਗੱਲਬਾਤ ਕਰਾਂਗੇ ਰਾਜੂ, ਇਹਨਾਂ ਦੇ ਸਟਾਲ ਤੋਂ ਹੀ ਜਿਹੜੀ ਇਹਨਾਂ ਨੂੰ ਲਾਟਰੀ ਮਿਲੀ ਹੈ। ਪਹਿਲਾਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਸ਼ੁਕਰੀਆ ਜੀ, ਧੰਨਵਾਦ ਸਾਰਿਆਂ ਦਾ, ਸ਼ੁਕਰੀਆ ਪ੍ਰਮਾਤਮਾ ਦਾ। ਕਹਿੰਦੇ ਕਿ ਇਹ ਨਾ ਜਿਹੜੀ ਇੱਕ ਰਾਸ਼ਨ ਡਿਪੂ ਵਾਲੀ ਲਾਈਨ ਹੈ, ਲਾਈਨ ਦੇ ਲੱਗ ਲਾਈਨ ਦੇ ਵਿੱਚ ਲੱਗੇ ਰਹਿਣਾ ਜ਼ਰੂਰੀ ਹੈ, ਕਿਤੇ ਨਾ ਕਿਤੇ ਵਾਰੀ ਜ਼ਰੂਰ ਆਉਂਦੀ ਹੈ। ਠੀਕ ਹੈ ਜੀ, ਇਹ ਆਸ ਰੱਖੋ, ਉਮੀਦ ਰੱਖੋ, ਟਿਕਟ ਉਨੀ ਪਾਓ ਜਿੰਨੀ ਤੁਹਾਡੀ ਪਹੁੰਚ ਹੈ। ਕਦੇ ਵੀ ਤੰਗ ਹੋ ਕੇ ਪੈਸਾ ਨਾ ਖਰਚੋ ਲਾਟਰੀ 'ਤੇ। ਜਿੰਨੀ ਤੁਹਾਡੀ ਜੇਬ ਸਰਦੀ ਹੈ, ਸੌ ਰੁਪਏ, ਦੋ ਸੌ ਰੁਪਏ, ਪੰਜ ਸੌ ਰੁਪਏ, ਉਨੀ ਹੀ ਟਿਕਟ ਪਾਓ।
ਇਹ ਤਾਂ ਪੰਜਾਹ ਪਾਉਂਦੇ ਸੀ, ਤੁਸੀਂ ਇਹਨਾਂ ਤੋਂ ਦੋ ਸੌ ਕਿਉਂ ਪਵਾਇਆ?
ਇਹ ਦੇਖੋ ਜੀ, ਉਹਦੇ ਵਿੱਚ ਕੀ ਸੀਗਾ, ਪੰਜਾਹ ਰੁਪਏ ਲਈ ਮੈਥੋਂ ਟਿਕਟ ਕਹਿੰਦੇ ਵੀ ਪੰਜਾਹ ਰੁਪਏ ਦੀ ਟਿਕਟ ਦੇ ਦੇ, ਨਿਕਲਦੀ ਤਾਂ ਹੈ ਨਹੀਂ। ਮੈਂ ਇਹਨਾਂ ਨੂੰ ਕਿਹਾ, ਮੈਂ ਕਹਿੰਦਾ ਤੁਸੀਂ ਦੋ ਸੌ ਰੁਪਏ ਦੀ ਟਿਕਟ ਲੈ ਜਾਓ, ਇਹ ਵਧੀਆ। ਕਿਉਂ ਵਧੀਆ? ਇਹ ਜਿਹੜੀ ਸਾਡੀ ਪੰਜਾਬ ਸਰਕਾਰ ਦੀ ਦੋ ਸੌ ਰੁਪਏ ਦੀ ਮੰਥਲੀ ਟਿਕਟ ਹੁੰਦੀ ਹੈ ਨਾ ਜੀ, ਇਹ ਹੁੰਦੀ ਗਰੰਟਡ। ਪਹਿਲਾ ਜਿਹੜਾ ਫਸਟ ਪ੍ਰਾਈਜ਼ ਆ ਗਰੰਟਡ ਟੂ ਪਬਲਿਕ ਹੁੰਦਾ, ਸਿਰਫ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਕੱਢਿਆ ਜਾਣਾ ਹੁੰਦਾ। ਤਾਂ ਮਤਲਬ ਕੰਪਨੀ ਕੀ ਹੈ, ਉਹਦੇ ਵਿੱਚ ਸਰਕਾਰ ਇੱਕ ਬੰਦੇ ਨੂੰ ਤਾਂ ਕਰੋੜਪਤੀ ਬਣਾਉਂਦੀ ਬਣਾਉਂਦੀ ਹੈ ਨਾ। ਤਾਂ ਮੈਂ ਇਹਨਾਂ ਨੂੰ ਤਾਂ ਕਰਕੇ ਇਹ ਗੱਲ ਕਹੀ ਸੀਗੀ, ਮੈਂ ਕਿਹਾ ਵੀ ਤੁਸੀਂ ਦੋ ਸੌ ਰੁਪਏ ਵਾਲੀ ਟਿਕਟ ਲੈ ਜਾਓ, ਇਹ ਚੰਗੀ ਆ, ਇਹਦੇ 'ਚ ਇੱਕ ਬੰਦੇ ਨੇ ਕਰੋੜਪਤੀ ਬਣਨਾ ਹੀ ਬਣਨਾ। ਔਰ ਪਰਮਾਤਮਾ ਦੀ ਮਿਹਰ ਹੋਈ ਹੈ ਕਿ ਇਹ ਸਾਡਾ ਭਰਾ ਰਾਮ ਸਿੰਘ ਆ, ਇਹ ਕਰੋੜਪਤੀ ਬਣ ਗਿਆ ਸਾਡੇ ਕੋਲ।
ਤੇ ਤੁਹਾਡੀ ਸਟਾਲ ਰਾਹੀਂ ਆਪਾਂ ਤਾਂ ਇਹ ਕਹਿ ਸਕਦੇ ਹਾਂ, ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹਨਾਂ ਗਰੀਬਾਂ ਦਾ ਫਾਇਦਾ ਹੋ ਗਿਆ ਸਭ ਤੋਂ ਪਹਿਲਾਂ ਜਿਹੜਾ ਹੋਇਆ।
ਜੀ ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਇਸੇ ਕਰਕੇ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ। ਔਰ ਦੂਸਰੀ ਗੱਲ ਇਹ ਹੈ ਕਿ ਸਾਡੇ ਲੋਕ ਜਿਹੜੇ ਸਾਡੇ ਸਾਦਿਕ ਏਰੀਏ ਦੇ ਲੋਕ ਸੀ ਨਾ, ਹਮੇਸ਼ਾ ਇਸੇ ਗੱਲ ਤੋਂ ਨਾਰਾਜ਼ ਰਹਿੰਦੇ ਸੀ ਕਿ ਨਹੀਂ, ਸਾਡੇ ਸਾਦਿਕ ਦੇ ਵਿੱਚ ਲਾਟਰੀ ਨਹੀਂ ਲੱਗ ਸਕਦੀ, ਇਹ ਤਾਂ ਜੀ ਲੁਧਿਆਣੇ ਨਿਕਲਦੀਆਂ, ਇਹ ਤਾਂ ਜੀ ਅੰਮ੍ਰਿਤਸਰ ਨਿਕਲਦੀਆਂ, ਇਹ ਤਾਂ ਵੱਡੇ ਸ਼ਹਿਰਾਂ 'ਚ ਨਾਮ ਲੱਗਦੇ ਆ, ਇੱਥੇ ਸਾਦਿਕ ਦੇ ਵਿੱਚ ਨਾਮ ਨਹੀਂ ਲੱਗ ਸਕਦਾ। ਤਾਂ ਪਰਮਾਤਮਾ ਨੇ ਉਹਨਾਂ ਦਾ ਸਾਰੇ ਭਰਾਵਾਂ ਦਾ ਉਲਾਂਭਾ ਜਿਹੜਾ ਲਾਹਤਾ ਹੈ। ਸਾਡੇ ਕੋਲੇ ਸਾਦਿਕ ਦੇ ਵਿੱਚ ਰਾਜੂ ਲਾਟਰੀ ਸਟਾਲ ਦੇ ਮੇਰੇ ਹੱਥੋਂ ਡੇਢ ਕਰੋੜ ਦਾ ਜਿਹੜਾ ਨਾਮ ਹਿੱਟ ਕਰਾ ਕੇ, ਇਹ ਭਾਈ ਨੂੰ ਡੇਢ ਕਰੋੜ ਦਾ ਇਨਾਮ ਦੇ ਕੇ ਉਹ ਸਾਰੇ ਭਰਾਵਾਂ ਦਾ ਜਿਹੜਾ ਉਲਾਂਭਾ ਲਾਹਤਾ ਆ। ਤਾਂ
ਇਹਦਾ ਪਰਿਵਾਰ ਵਿਚਾਰਾ ਪਹਿਲਾਂ ਹੀ ਗਰੀਬ ਸੀਗਾ, ਹੁਣ ਤਾਂ ਬਹੁਤ।
ਬਹੁਤ ਜ਼ਿਆਦਾ ਬੇਹੱਦ ਗਰੀਬ ਪਰਿਵਾਰ ਆ ਜੀ। ਇਹਨਾਂ ਨੇ ਆਪਦਾ ਪੁਰਾਣਾ ਸਮਾਂ ਕੈਮਰੇ ਸਾਹਮਣੇ ਇਹ ਆਪਦਾ ਪੁਰਾਣਾ ਸਮਾਂ ਦੱਸ ਰਹੇ ਸੀ ਔਰ ਅੱਖਾਂ 'ਚ ਹੰਝੂ ਮੇਰੇ ਆ ਰਹੇ ਸੀ। ਇੰਨਾ ਜ਼ਿਆਦਾ ਗਰੀਬ ਪਰਿਵਾਰ। ਇਹਨਾਂ ਨੇ ਦੱਸਿਆ ਕਿ ਅਸੀਂ ਸਵੇਰੇ ਚਾਰ ਵਜੇ ਉੱਠ ਕੇ ਕਿਸੇ ਦਾ ਗੋਹਾ ਕੂੜਾ ਕਰਦੇ ਸੀ, ਫਿਰ ਜਾ ਕੇ ਸਾਨੂੰ ਕਿਤੇ ਚਾਹ ਪਾਣੀ ਮਿਲਦਾ ਸੀ। ਬਹੁਤ ਹੀ ਗਰੀਬ ਪਰਿਵਾਰ ਸੀ। ਤੋਂ ਬਹੁਤ ਪਰਮਾਤਮਾ ਨੇ ਇਹਨਾਂ ਤੇ ਮਿਹਰ ਕੀਤੀ ਆ ਕਿ ਚੱਲ ਇਹ ਵਿਚਾਰੇ ਹੁਣ ਆਪਦੀ ਰੋਟੀ ਖਾਂਦੇ ਜੋਗੇ ਹੋ ਜਾਣਗੇ।
ਰਾਜੂ ਜੀ, ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਵੀ ਪਹਿਲਾਂ ਤੁਹਾਡੇ ਕੋਲੇ ਸੌ ਡੇਢ ਸੌ ਕੋਈ ਲਾਟਰੀ ਲੱਗਦੀ ਸੀ, ਹੁਣ ਤਾਂ ਤੁਹਾਡੇ ਕੋਲੇ ਵੀ ਹਜ਼ਾਰਾਂ ਤੱਕ ਲਾਟਰੀਆਂ ਲੱਗਣ ਲੱਗ ਜਾਣਗੀਆਂ, ਕਿਉਂਕਿ ਤੁਹਾਨੂੰ ਵੀ ਬਹੁਤ ਫਾਇਦਾ ਹੋ ਜਾਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਮੈਂ ਤਾਂ ਪਿਛਲੇ ਦੋ ਦਿਨ ਤੋਂ ਸਵੇਰੇ ਜਾ ਕੇ ਬੈਠ ਜਾਂਦਾ, ਨਾ ਸਾਰਾ ਦਿਨ ਪਾਣੀ ਪੀਣ ਦਾ ਸਮਾਂ ਲੱਗਦਾ, ਨਾ ਚਾਹ ਦਾ, ਨਾ ਖਾਣ, ਜਿਵੇਂ ਲੰਚ ਆਪਦੇ ਜਿਹੜਾ ਦੁਪਹਿਰ ਦਾ ਖਾਣਾ।
ਲੋਕ ਲਾਗੇ ਭਰਨ ਹੈ।
ਬਿਲਕੁਲ ਜੀ, ਦੁਪਹਿਰ ਦੀ ਜਿਹੜੀ ਮੈਂ ਰੋਟੀ ਨਾਲ ਲੈ ਕੇ ਜਾਂਦਾ, ਉਹ ਸ਼ਾਮ ਨੂੰ ਉਵੇਂ ਟਿਫਨ ਵਾਪਸ ਲੈ ਆਉਣਾ। ਮੈਨੂੰ ਘਰ ਦੇ ਲੜਦੇ ਆ, ਮਾਤਾ ਮੇਰੀ, ਮੰਮੀ ਮੇਰੇ ਲੜਦੇ ਆ ਕਿ ਤੂੰ ਪੁੱਤ ਰੋਟੀ ਕਿਉਂ ਨਹੀਂ ਖਾ ਕੇ ਆਇਆ, ਆਪਾਂ ਰੋਟੀ ਮਾਰਿਆਂ ਤਾਂ ਤੁਰੇ ਫਿਰਦੇ ਆ ਤੇ ਤੂੰ ਰੋਟੀ ਨਹੀਂ ਖਾ ਕੇ ਆਉਂਦਾ, ਰੋਟੀ ਵਾਪਸ ਲੈ ਆਉਣਾ। ਪਰ ਮੈਂ ਕਰਾਂ ਕੀ, ਮਤਲਬ ਮੇਰੇ ਸਾਰੇ ਜਿਹੜੇ ਮਤਲਬ ਵੱਡੇ ਭਰਾ, ਮੈਂ ਮੇਰੀ ਉਮਰ ਬੜੀ ਛੋਟੀ ਆ ਅਜੇ, ਤੇ ਸਾਰੇ ਮੇਰੇ ਵੱਡੇ ਭਰਾ ਆ, ਮੇਰੇ ਪਿਓਾਂ ਦੇ ਸਮਾਨ ਆ, ਜਿਹੜੇ ਮੇਰੇ ਕੋਲੇ ਆਉਂਦੇ ਆ, ਇੰਨਾ ਪਿਆਰ ਦਿੰਦੇ ਮੈਨੂੰ, ਮੇਰਾ ਸਾਥ ਦਿੰਦੇ ਆ, ਤਾਂ ਇੰਨਾ ਕੁ ਮੈਨੂੰ ਉਹਨਾਂ ਨੇ ਵਧਾਈਆਂ ਦਿੱਤੀਆਂ ਔਰ ਇੰਨੇ ਕੁ ਮੇਰੇ ਕੋਲੋਂ ਟਿਕਟ ਖਰੀਦ ਰਹੇ ਆ ਕਿ ਮੈਂ ਦੋ ਦਿਨ ਤੋਂ, ਪਿਛਲੇ ਦੋ ਦਿਨ ਤੋਂ ਕੁਛ ਵੀ ਖਾਧਾ ਪੀਤਾ ਹੀ ਨਹੀਂ। ਜਿਵੇਂ ਸਵੇਰੇ ਜਾ ਕੇ ਬੈਠ ਜਾਂਦਾ, ਉਵੇਂ ਸ਼ਾਮੀ ਵਾਪਸ ਘਰ ਆ ਜਾਂਦਾ।
ਪਰ ਜਿਵੇਂ ਹੁਣ ਕਰੋੜਾਂ ਦੀਆਂ ਲਾਟਰੀਆਂ ਨਿਕਲੀਆਂ ਆਉਂਦੀਆਂ, ਕਈ ਜਿਹੜੇ ਗਲਤ ਸੋਚ ਵਾਲੇ ਲੋਕ ਆ ਉਹ ਫੋਨ ਕਰਨ ਲੱਗ ਪੈਂਦੇ ਆ ਵੀ ਸਾਨੂੰ ਤੁਸੀਂ ਪੈਸੇ ਦਿਓ ਫਲਾਨਾ। ਜਿਵੇਂ ਹੁਣ ਹੋਰ ਵੀ ਲਾਟਰੀਆਂ ਜਿਵੇਂ ਪਹਿਲਾਂ ਨਿਕਲੀਆਂ ਗਿਆਰਾਂ ਕਰੋੜ ਦੀਆਂ, ਉਹਨਾਂ ਨੂੰ ਵੀ ਇਹ ਫੋਨ ਜਾਂਦੇ ਸੀਗੇ, ਪਰ ਉਹਨਾਂ ਵਾਸਤੇ ਤੇ ਗਲਤ ਗੱਲ ਆ ਨਾ, ਕਿਉਂਕਿ ਜੀ ਪਰਮਾਤਮਾ ਨੇ ਕਿਰਪਾ ਕੀਤੀ, ਇਹਨਾਂ ਨੂੰ ਕਿਉਂ ਫੋਨ ਕਰਦੇ ਆ ਤੁਸੀਂ?
ਦੇਖੋ ਜੀ, ਸਾਡੇ ਲੋਕ ਨਾ, ਅਸੀਂ ਸਭ ਨੂੰ ਇਹ ਕਹਿੰਦੇ ਆ, ਅਸੀਂ ਬਾਈ ਨੂੰ ਵੀ ਕਹਿੰਦੇ ਹਾਂ, ਰਾਮ ਸਿੰਘ ਨੂੰ, ਤੇ ਬਾਕੀ ਵੀ ਸਾਰੀ ਜਨਤਾ ਨੂੰ ਜਿੰਨੇ ਵੀ ਸਾਡੀ ਵੀਡੀਓ ਦੇਖ ਰਹੇ ਆ, ਕਿ ਅਫਵਾਹਾਂ ਤੋਂ ਬਚੋ। ਇੱਕ ਗੱਲ ਹੁੰਦੀ ਹੈ ਜੀ, ਦਸ ਬਣਾ ਕੇ ਛੱਡੀਆਂ ਜਾਂਦੀਆਂ। ਮੈਨੂੰ ਹਾਲੇ ਤੱਕ ਮਤਲਬ ਇਹਨਾਂ ਦਾ ਪਤਾ ਨਹੀਂ ਲੱਗ ਸਕਿਆ ਸੀ ਕਿ ਮੇਰੇ ਕੋਲੋਂ ਡੇਢ ਕਰੋੜ ਇਹਨਾਂ ਨੂੰ ਲੱਗਿਆ, ਔਰ ਉਸ ਤੋਂ ਵੱਖਰੇ ਦਸ ਮੈਸੇਜ ਮੈਨੂੰ ਆ ਗਏ ਆ ਕਿ ਫਲਾਣੇ ਨੂੰ ਲੱਗ ਗਈ ਆ ਲਾਟਰੀ ਤੇਰੇ ਕੋਲੋਂ, ਫਲਾਣੇ ਨੂੰ ਲੱਗ ਗਈ ਆ। ਪਤਾ ਨਹੀਂ ਲੋਕ ਕਿੱਥੋਂ ਗੱਲਾਂ ਬਣਾ ਬਣਾ ਕੇ ਲਿਆਉਂਦੇ ਆ। ਮੈਂ ਕਿਸੇ ਦਾ ਨਾਮ ਨਹੀਂ ਲਿਆ ਵੀ ਕਿਹਨੂੰ ਲਾਟਰੀ ਨਿਕਲੀ ਹੈ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ, ਖੁਦ ਨੂੰ ਨਹੀਂ ਪਤਾ ਸੀ। ਮੈਨੂੰ ਇਹਨਾਂ ਦੀ ਐਂਟਰੀ ਜਿਹੜੀ ਕਾਪੀ ਤੋਂ ਹਜੇ ਤੱਕ ਥਿਆਈ ਨਹੀਂ ਸੀ। ਮੈਂ ਕਿਸੇ ਦਾ ਨਾਮ ਨਹੀਂ ਲਿਆ ਔਰ ਲੋਕਾਂ ਨੇ ਮੈਨੂੰ ਦਸ ਨਾਮ ਆ ਕੇ ਦੱਸ ਵੀ ਦਿੱਤੇ ਕਿ ਫਲਾਣਾ ਸਿੰਘ ਨੂੰ ਲੱਗ ਗਈ ਤੇਰੇ ਕੋਲੋਂ, ਫਲਾਣਾ ਸਿੰਘ ਨੂੰ ਲੱਗ ਗਈ। ਤਾਂ ਮੈਂ ਇਹੋ ਜਿਹੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੀਆਂ ਅਫਵਾਹਾਂ ਤੋਂ ਦੂਰ ਰਹੋ। ਬਾਕੀ ਦੂਜੀ ਗੱਲ ਹੈ, ਜਿਹੜਾ ਜੈਨੂਅਨ ਕੰਮ ਆ, ਸਰਕਾਰੀ ਟਿਕਟ ਆ, ਸਰਕਾਰੀ ਡਾਕੂਮੈਂਟ ਦੇ ਆਧਾਰ ਤੇ ਜਿਹੜੀ ਇਹਨਾਂ ਦੀ ਫਾਈਲ ਆ ਸਾਰੀ ਸਬਮਿਟ ਹੋ ਗਈ ਆ, ਸਰਕਾਰ ਨੂੰ ਜਮ੍ਹਾਂ ਹੋ ਗਈ ਆ। ਜਿਹੜੀ ਪੇਮੈਂਟ ਆ ਉਹ ਜਿੰਨਾ ਵੀ ਸਮਾਂ ਹੁੰਦਾ ਪ੍ਰੋਸੈਸ ਟਿਕਟ ਦਾ, ਉਹ ਕਲੇਮ ਹੋ ਕੇ ਇਹਨਾਂ ਦੇ ਅਕਾਊਂਟ ਦੇ ਵਿੱਚ ਪੇਮੈਂਟ ਆ ਜਾਣੀ ਹੈ। ਕੋਈ ਇਹਨਾਂ ਨੂੰ ਡਰਨ ਦੀ ਲੋੜ ਨਹੀਂ, ਕੋਈ ਇਹਨਾਂ ਨੂੰ ਬਲੈਕਮੇਲ ਹਾਲੇ ਤੱਕ ਕੁਛ, ਕੋਈ ਧਮਕੀ ਕੁਛ ਨਹੀਂ ਆਈ, ਔਰ ਉਮੀਦ ਆ ਵੀ ਅੱਗੇ ਵੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਊਗੀ। ਤੇ ਬਾਕੀ ਜੇ ਕੋਈ ਫੋਨ ਆਉਂਦਾ ਵੀ ਆ ਤਾਂ ਮੈਂ ਇਹਨਾਂ ਨੂੰ ਵੀ ਇਹੀ ਗੱਲ ਕਹੀ ਆ ਵੀ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ, ਤੁਸੀਂ ਜੇ ਕੋਈ ਤੁਹਾਨੂੰ ਪਰੇਸ਼ਾਨੀ ਆਉਂਦੀ ਹੈ ਤੁਸੀਂ ਮੇਰੇ ਕੋਲੇ ਆਓ, ਮੈਨੂੰ ਦੱਸੋ ਵੀ ਰਾਜੂ ਸਾਨੂੰ ਆਹ ਫੋਨ ਆਇਆ, ਆਹ ਨਹੀਂ ਆਇਆ, ਕਿਉਂਕਿ ਫੋਨ ਇਹਨਾਂ ਨੂੰ ਆਉਣਾ ਤਾਂ ਮੇਰਾ ਹੀ ਜਾਣਾ ਵੀ ਮੈਂ ਰਾਜੂ ਬੋਲਦਾ ਲਾਟਰੀ ਵਾਲਾ ਤੇ ਮੈਂ ਮੇਰੇ ਕੋਲ ਤੁਹਾਨੂੰ ਨਾਮ ਲੱਗਿਆ। ਹੋਰ ਵੱਖਰਾ ਫੋਨ ਆਉਂਦਾ ਤਾਂ ਇਹਨਾਂ ਨੂੰ ਕੋਈ ਮਤਲਬ ਹੀ ਨਹੀਂ ਬਣਦਾ।
ਲਾਸਟ ਸਵਾਲ ਹੈ, ਕੋਈ ਮੈਸੇਜ ਹੁਣ ਸੰਗਤ ਨੂੰ?
ਮੈਸੇਜ ਇਹੀ ਹੈ ਜੀ, ਉਹੀ ਗੱਲ ਆ ਵੀ ਜਿਹੜੇ ਭਰਾ ਕਹਿੰਦੇ ਸੀ ਵੀ ਸਾਦਿਕ ਦੇ ਵਿੱਚ ਲਾਟਰੀ ਨਹੀਂ ਲੱਗਦੀ, ਤਾਂ ਪਰਮਾਤਮਾ ਨੇ ਸਾਡਾ ਸੁਪਨਾ ਸੀ ਜਿਹੜਾ ਵੀ ਸਾਦਿਕ ਦੇ ਵਿੱਚ ਅਸੀਂ ਬੈਠੇ ਹੋਏ ਹਾਂ ਕਿ ਕਰੋੜ ਦੋ ਕਰੋੜ ਕਰੋੜਾਂ ਦੀ ਗੱਲ ਆ ਜਿਹੜੀ ਸਾਦਿਕ ਦੇ ਵਿੱਚ ਲੈ ਕੇ ਆਵਾਂਗੇ, ਉਹ ਪਰਮਾਤਮਾ ਨੇ ਮਿਹਰ ਕੀਤੀ ਹੈ ਵੀ ਕਰੋੜਾਂ ਰੁਪਈਆ ਸਾਦਿਕ ਦੇ ਵਿੱਚ ਸਾਡੇ ਕੋਲੋਂ ਲੱਗ ਗਿਆ ਜੀ। ਤਾਂ ਅੱਗੇ ਵੀ ਲਾਟਰੀਆਂ ਪਾਉਣ ਵਾਸਤੇ ਆਜੋ ਜੀ। ਆਉਣਾ ਕਿੱਥੇ ਹੈ ਜੀ? ਰਾਜੂ ਲਾਟਰੀ ਸਟਾਲ, ਗੁਰੂ ਹਰਸਹਾਏ ਰੋਡ ਤੇ ਸਾਡੀ ਦੁਕਾਨ ਆ। ਜਿਹੜਾ ਸਾਡਾ ਸਟਾਲ ਆ ਉਹ ਮੇਨ ਚੌਂਕ ਤੋਂ ਜਦੋਂ ਆਪਾਂ ਗੁਰੂ ਹਰਸਹਾਏ ਰੋਡ ਨੂੰ ਮੁੜਦੇ ਹਾਂ ਤਾਂ ਬਿਲਕੁਲ ਨਾਲ ਹੀ ਸਾਡਾ ਸਟਾਲ ਆ। ਬਾਹਰ ਮੈਂ ਸ਼ਰੇਆਮ ਸਾਹਮਣੇ ਬੈਠਾ ਹੁੰਨਾ, ਕੋਈ ਸੰਗਣ ਸ਼ਰਮਾਉਣ ਦੀ ਲੋੜ ਨਹੀਂ। ਮੈਂ ਪਿਛਲੀਆਂ ਵੀਡੀਓਜ਼ ਵਿੱਚ ਵੀ ਇਹੀ ਕਹਿੰਦਾ ਹੁੰਦਾ ਕਿ ਤੁਸੀਂ ਪੈਸਾ ਖਰਚਣਾ ਆਪਦੀ ਮਿਹਨਤ ਦਾ, ਆਪਦੀ ਜੇਬ ਚੋਂ ਪੈਸੇ ਖਰਚਣੇ ਆ, ਕਿਸੇ ਤੋਂ ਸੰਗਿਆ ਸ਼ਰਮਾਇਆ ਨਾ ਕਰੋ ਤੇ ਚੁੱਪ ਕਰਕੇ ਟਿਕਟ ਲੈਣ ਆ ਜਾਓ। ਨਾਲੇ ਜਿਹੜੇ ਦੋਸਤਾਂ ਤੋਂ ਤੁਸੀਂ ਜਿੰਨਾ ਤੋਂ ਸੰਗ ਦੇ ਸ਼ਰਮ ਦੇ ਮਾਰੇ ਆਉਂਦੇ ਨਹੀਂ ਨਾ ਟਿਕਟ ਪਾਉਣ, ਉਹ ਤੁਹਾਡੇ ਤੋਂ ਪਹਿਲਾਂ ਹੀ ਚੋਰੀਆਂ ਚਾਰ ਚਾਰ ਟਿਕਟਾਂ ਮੇਰੇ ਕੋਲ ਲੈ ਕੇ ਰੱਖ ਲੈਂਦੇ ਆ। ਤਾਂ ਜਦੋਂ ਵੀ ਟਿਕਟ ਪਾਉਣੀ ਆ, ਆ ਜਾਓ ਰਾਜੂ ਕੋਲੇ, ਮੇਰੇ ਕੋਲੇ ਆ ਜਾਓ, ਲਾਟਰੀ ਸਟਾਲ ਤੇ, ਗੁਰੂ ਹਰਸਹਾਏ ਰੋਡ ਤੇ, ਤੇ ਕਰੋੜਪਤੀ ਤੁਸੀਂ ਵੀ ਬਣ ਜਾਓ।
ਬਹੁਤ ਬਹੁਤ ਧੰਨਵਾਦ। ਤਾਂ ਇੱਕ ਵਾਰੀ ਫੇਰ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਆ, ਉਹਨਾਂ ਦੇ ਫੇਸ ਦਿਖਾਉਂਦੇ ਆ। ਇਹ ਗਰੀਬ ਪਰਿਵਾਰ ਹੈ, ਦੋਵੇਂ ਪਤੀ ਪਤਨੀ ਆ ਜਿਹੜੇ ਇੱਥੇ ਖੜੇ ਆ, ਜਿਨ੍ਹਾਂ ਦੀ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਡੇਢ ਕਰੋੜ ਦੀ ਇਹਨਾਂ ਦੀ ਲਾਟਰੀ ਨਿਕਲੀ ਹੈ। ਤਾਂ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ ਇਹਨਾਂ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਦਾ ਮਾਹੌਲ ਸੀਗਾ ਪਰਿਵਾਰ ਦਾ, ਕਿਸ ਤਰੀਕੇ ਦਾ ਜਿਹੜਾ ਪ੍ਰਮਾਤਮਾ ਦਾ ਸਾਥ ਹੁਣ ਮਿਲਿਆ। ਪਹਿਲਾਂ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਲੇਬਰ ਦਾ ਕੰਮ ਕਰਦੇ ਸੀਗੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਸੀਰੀ ਲੱਗੇ ਹੁੰਦੇ ਸੀਗੇ, ਤਾਂ ਜ਼ਮੀਨਾਂ ਦੇ ਵਿੱਚ ਲੇਬਰ ਦਾ ਕੰਮ ਕਰਦੇ ਸੀ। ਤਾਂ ਹੁਣ ਪ੍ਰਮਾਤਮਾ ਨੇ ਇੰਨੀ ਕੋਈ ਇਹਨਾਂ ਤੇ ਕਿਰਪਾ ਕਰਤੀ ਹੈ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਮੀਨਾਂ ਦੇ ਮਾਲਕ ਬਣਨਗੇ, ਇਹਨਾਂ ਦੇ ਪੁੱਤ ਜ਼ਮੀਨਾਂ ਦੇ ਮਾਲਕ ਬਣਨਗੇ। ਤਾਂ ਬਹੁਤ ਵੱਡੀ ਗੱਲ ਹੈ, ਪ੍ਰਮਾਤਮਾ ਨੇ ਇਹਨਾਂ ਗਰੀਬਾਂ ਤੇ ਕਿਰਪਾ ਕੀਤੀ ਹੈ। ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਸਾਦਿਕ ਇੱਕ ਛੋਟਾ ਜਿਹਾ ਕਸਬਾ ਹੈ ਇੱਥੋਂ ਦੇ, ਜਿਵੇਂ ਹੁਣ ਬਾਈ ਜੀ ਨੇ ਦੱਸਿਆ ਹੈ, ਰਾਜੂ ਨੇ, ਕਿ ਸੋਚਦਾ ਨਹੀਂ ਸੀਗਾ ਕੋਈ ਵੀ ਇੱਥੇ ਕਿਸੇ ਦੀ ਲਾਟਰੀ ਨਿਕਲੂਗੀ, ਤਾਂ ਇਸ ਏਰੀਏ ਦੇ ਵਿੱਚ ਲਾਟਰੀ ਨਿਕਲੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਪ੍ਰਮਾਤਮਾ ਅੱਗੇ ਸਾਡੀ ਵੀ ਅਰਦਾਸ ਬੇਨਤੀ ਹੈ ਕਿ ਅਜਿਹੇ ਲੋਕਾਂ ਦੀ ਹੋਰ ਜਿਹੜਾ ਫਾਇਦਾ ਹੋਵੇ, ਪ੍ਰਮਾਤਮਾ ਕਿਰਪਾ ਕਰੇ, ਉਹਨਾਂ ਦੇ ਘਰ ਆ ਜਿਹੜੇ ਚੱਲਦੇ ਹੋ ਜਾਣ। Gurjeet Singh Rana, D five channel Punjabi, ਕਸਬਾ ਸਾਦਿਕ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।